ਪੰਜਾਬ ਵਿੱਚ ਵੱਧ ਰਹੀਆਂ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਘਟਨਾਵਾਂ ਨੂੰ ਰੋਕਣ ਦੇ ਵਿੱਚ ਪੁਲਿਸ ਫੇਲ ਹੁੰਦੀ ਨਜ਼ਰ ਆ ਰਹੀ ਹੈ। ਹੁਣ ਚੋਰਾਂ ਨੇ ਜਲੰਧਰ ਦੇ ਆਬਾਦਪੁਰਾ ਸਥਿਤ ਮਸ਼ਹੂਰ ਸੂਫੀ ਪੰਜਾਬੀ ਗਾਇਕ ਮਾਸਟਰ ਸਲੀਮ ਦੇ ਦਫ਼ਤਰ ਨੂੰ ਨਿਸ਼ਾਨਾ ਬਣਾ ਕੇ ਬੀਤੀ ਰਾਤ 2:30 ਵਜੇ ਦੇ ਕਰੀਬ ਚੋਰਾਂ ਦੇ ਵੱਲੋਂ ਚੋਰੀ ਕੀਤੀ ਜਾਂਦੀ ਹੈ ਤੇ ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਦਫ਼ਤਰ ਦੇ ਵਿੱਚ ਹੋਈ ਚੋਰੀ ਦਾ ਉਦੋਂ ਪਤਾ ਲੱਗਾ ਜਦੋਂ ਸਵੇਰੇ ਸਫਾਈ ਕਰਨ ਆਏ ਨੌਜਵਾਨ ਨੇ ਪਹਿਲਾਂ ਗੁਆਂਢੀਆਂ ਨੂੰ ਸੂਚਿਤ ਕੀਤਾ ਤੇ ਫਿਰ ਮਾਸਟਰ ਸਲੀਮ ਦੇ ਮੈਨੇਜਰ ਨੂੰ ਚੋਰੀ ਦੀ ਸੂਚਨਾ ਦਿੱਤੀ। ਪੰਜਾਬੀ ਗਾਇਕ ਮਾਸਟਰ ਸਲੀਮ ਦੇ ਮੈਨੇਜਰ ਜੋਸ਼ ਨੇ ਦੱਸਿਆ ਕਿ ਸਵੇਰੇ ਜਦੋਂ ਸਫਾਈ ਕਰਨ ਵਾਲਾ ਲੜਕਾ ਦਫ਼ਤਰ ਆਇਆ ਤਾਂ ਉਸਨੇ ਦੇਖਿਆ ਕਿ ਗੇਟ ਦੇ ਤਾਲੇ ਟੁੱਟੇ ਹੋਏ ਸਨ ਅਤੇ ਉਸ ਨੇ ਉਸ ਨੂੰ ਫੋਨ ਕਰਕੇ ਇਸ ਦੀ ਜਾਣਕਾਰੀ ਦਿੱਤੀ। ਉੱਥੇ ਪੁਲਿਸ ਅਧਿਕਾਰੀ ਸੁਖਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਚੋਰੀ ਦੀ ਸੂਚਨਾ ਮਿਲੀ ਸੀ ਅਤੇ ਜਦੋਂ ਉਹ ਆਏ ਤਾਂ ਉਹਨਾਂ ਦੇਖਿਆ ਕਿ ਰਾਤ ਕਰੀਬ 2:30 ਵਜੇ ਮਾਸਟਰ ਸਲੀਮ ਦੇ ਦਫ਼ਤਰ ਦੇ ਵਿੱਚ ਚੋਰੀ ਹੋਈ ਹੋਈ ਅਤੇ ਕਰੀਬ 3 ਵਜੇ ਚੋਰ ਫਰਾਰ ਹੋ ਗਏ ਸਨ ਅਤੇ ਉਹਨਾਂ ਦੇ ਵੱਲੋਂ ਹੁਣ ਸੀਸੀਟੀਵੀ ਤਸਵੀਰਾਂ ਚੈੱਕ ਕੀਤੀਆਂ ਜਾ ਰਹੀਆਂ ਨੇ ਤੇ ਬਣਦੀ ਕਾਨੂੰਨੀ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ। SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਅਭਿਸ਼ੇਕ ਜੋਸ਼।
ਕੀ ਗੱਲ ਕੀ ਸਰ, ਦੱਸੋ ਮੈਨੂੰ।
ਭਾਜੀ, ਇਹ ਸਲੀਮ ਭਾਈ ਦਾ ਆਫਿਸ ਹੈ, ਜਿੱਦਾਂ ਤੁਹਾਨੂੰ ਪਤਾ ਹੀ ਹੈ। ਤੇ ਮੈਂ ਮੁੰਡਾ ਮੇਰਾ ਸੀ ਇੱਥੇ ਕੰਮ ਕਰਦਾ, 10 ਕੁ ਵਜੇ ਆਉਂਦਾ ਉਹ। ਉਹਨੇ ਆ ਕੇ ਮੈਨੂੰ ਕਾਲ ਕੀਤੀ ਕਿ ਬਾਹਰਲਾ ਮੇਨ ਗੇਟ ਦਾ ਲੌਕ ਜਿਹੜਾ ਟੁੱਟਾ ਹੋਇਆ, ਤੇ ਮੈਂ ਉਹਨੂੰ ਕਿਹਾ ਤੂੰ ਅੰਦਰ ਨਾ ਜਾਈਂ, ਤੇ ਉਹ ਸਾਹਮਣੇ ਬੈਠ ਗਿਆ। ਹੁਣ ਫਿਲਹਾਲ ਮੈਂ ਉਨੀ ਦੇਰ ਚ ਆ ਗਿਆ 15-20 ਮਿੰਟ ਚ, ਤੇ ਅੰਦਰ ਜਦੋਂ ਆਏ ਆ ਤੇ ਆ ਚੋਰੀ ਦਾ ਪਤਾ ਲੱਗਾ ਸਾਨੂੰ ਕਿ ਚੋਰੀ ਹੋਈ ਆ। ਤੇ ਰਾਤ ਨੂੰ 2:40 ਤੇ ਦੋ ਮੁੰਡੇ ਆਏ ਆ ਸਕੂਟਰ ਤੇ, ਤੇ 2:56 ਤੇ ਚਲ ਗਏ ਆ। ਮੇਨ ਜਦੋਂ ਤੁਸੀਂ ਐਂਟਰ ਕੀਤਾ ਉਦੋਂ ਹੀ ਮੈਂ ਐਂਟਰ ਕੀਤਾ, ਦੇਖਿਆ ਆ ਇੱਕ ਇਨਵਰਟਰ ਤੇ ਇੱਕ ਮੇਰਾ ਲੋਕਰ, ਆਫੀਸ਼ੀਅਲ ਲੋਕਰ ਆ, ਉਹ ਹੈ ਨਹੀਂ। ਬਾਕੀ ਹੁਣ ਚੀਜ਼ਾਂ ਬਾਅਦ ਚ ਪਤਾ ਲੱਗੂਗੀਆਂ।
ਲੋਕਰ ਦੇ ਵਿੱਚ ਕੀ ਕੀ ਸਮਾਨ ਪਿਆ ਸੀ?
ਉਹਦੇ ਚ ਭਾਜੀ ਮੇਰੇ ਆਫੀਸ਼ੀਅਲ ਡਾਕੂਮੈਂਟਸ ਹੈਗੇ ਤੇ ਐਡਵਾਂਸ ਹੈ ਕੁਛ।
ਅੱਛਾ, ਡਾਕੂਮੈਂਟਸ, ਕੋਈ ਕੈਸ਼ ਵਗੈਰਾ, ਗੋਲਡ ਵਗੈਰਾ ਸੀਗਾ ਕੁਛ?
ਕੈਸ਼ ਭਾਜੀ ਇੱਕ ਅੱਧਾ ਐਡਵਾਂਸ ਆ ਪ੍ਰੋਗਰਾਮ ਦਾ ਕੱਲ੍ਹ ਹੀ ਜਿਹੜਾ, ਕਿਉਂਕਿ ਆਪਾਂ ਉਹਦੇ ਚ ਰੱਖਦੇ ਨਹੀਂ, ਆਫਿਸ ਲੋਕਰ ਚ ਰੱਖਦੇ ਨਹੀਂ ਇੰਨੇ।
ਅੱਛਾ ਜੀ। ਹੋਰ ਕੀ ਕੀ ਲੈ ਕੇ ਗਏ ਜੀ?
ਹੋਰ ਵੀ ਇਹਦੇ ਇਲਾਵਾ ਕੀ ਕੀ ਸਮਾਨ ਹੈਗਾ ਜਿਹੜਾ?
ਡਾਕੂਮੈਂਟਸ ਭਾਜੀ ਦਾ ਲਾਇਸੈਂਸ ਰੀਨਿਊ ਹੋਣਾ ਸੀਗਾ, ਉਹ ਪੇਪਰ ਪਏ ਆ। ਤੇ ਰਜਿਸਟਰੀ ਪਈ ਹੈ।
ਤੁਹਾਨੂੰ ਕਿੰਨੀ ਦੇਰ ਹੋ ਗਈ ਮਾਸਟਰ ਸਲੀਮ ਜੀ ਦੇ ਨਾਲ?
ਮੈਨੂੰ ਭਾਜੀ ਨਾਲ 22 ਸਾਲ ਹੋ ਗਏ ਜੀ।
ਅੱਛਾ,
ਇਸ ਗੱਲ ਦੀ ਇਤਲਾਹ ਸਲੀਮ ਜੀ ਨੂੰ ਦਿੱਤੀ ਤੁਸੀਂ?
ਹਾਂਜੀ, ਭਾਜੀ ਦੇ ਨੌਲੇਜ ਚ ਹੈ ਜੀ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਦੱਸਿਆ ਤੁਸੀਂ?
ਪੁਲਿਸ ਨੂੰ ਕੀਤੀ ਹੈ ਜੀ।
ਅੱਛਾ,
ਭਾਜੀ, ਕੋਈ ਇਹਨਾਂ ਦੇ ਕੋਈ ਗੋਲਡ ਜਵੈਲਰੀ ਵਗੈਰਾ ਤਾਂ ਨਹੀਂ ਸੀ ਇੱਥੇ ਮੌਕੇ ਤੇ?
ਨਹੀਂ ਭਈਆ, ਨਹੀਂ।
ਤੁਸੀਂ ਕਲਾਕਾਰਾਂ 'ਚ ਰਹਿੰਦੇ ਹੋ, ਪੰਜਾਬ ਪੁਲਿਸ ਨੂੰ ਇਤਲਾਹ ਕਰ ਚੁੱਕੇ ਹੋ, ਕਲਾਕਾਰ ਸੀਐਮ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਜੀ ਜੀ ਭਾਈ। ਸਰ ਪਤਾ ਕੀ, ਮੈਂ ਤਾਂ ਖੁਦ ਹੈਰਾਨ ਆ। ਮੈਂ ਆਪਣੇ ਜਿਹਦੇ ਨੇਬਰ, ਜਿਹਦੇ ਮੈਂ ਹੁਣ ਕੈਮਰੇ ਦੇਖ ਕੇ ਆਇਆ, ਮੈਂ ਉਹਨੂੰ ਇਹੀ ਗੱਲ ਦੱਸ ਕੇ ਆਇਆ ਕਿ ਅਸੀਂ ਬਾਈ ਸੇਫ ਮਹੱਲੇ 'ਚ ਵੀ ਹੈ ਨਹੀਂ। ਅਸੀਂ ਸੋਚਦੇ ਸੀ ਅੱਜ ਤੋਂ ਪਹਿਲਾਂ ਕਿ ਅਸੀਂ ਮਹੱਲਿਆਂ 'ਚ ਸੇਫ ਆ, ਪਰ ਮਹੱਲੇ 'ਚ ਵੀ ਸੇਫਟੀ ਹੈ ਨਹੀਂ।
ਲੋਕਰ ਤੋਂ ਇਲਾਵਾ ਹੋਰ ਕੀ ਕੀ ਲੈ ਗਏ ਦੇਖਿਆ?
ਭਈਆ ਮੈਂ ਚੈੱਕ ਨਹੀਂ ਕੀਤਾ ਹਲੇ। ਲੋਕਰ ਹੈ ਔਰ ਇਨਵਰਟਰ ਆ ਵੱਡਾ।
ਭਾਈ, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਆ ਗਈ ਹੈ ਭਈਆ।
ਕਿੰਨੇ ਬੰਦੇ ਸੀ ਭਾਜੀ?
ਦੋ ਮੁੰਡੇ ਆ ਭਈਆ।
ਠੀਕ ਹੈ ਭਾਜੀ, ਬਾਈਕ ਤੇ ਸੀ ਭਾਜੀ?
ਐਕਟਿਵਾ ਬਲੈਕ ਕਲਰ ਦੀ।
ਚਲੋ, thank you.
ਕਿੰਨਾ ਕੁ ਭਾਜੀ ਨੁਕਸਾਨ ਹੈ?
ਭਾਈ ਹੁਣ ਪਤਾ ਲੱਗੂਗਾ ਚੈੱਕ ਕਰਕੇ। ਉਹ ਤਾਂ ਮੋਸਟਲੀ ਇਹੀ ਹੈ ਕਿ ਇਨਵਰਟਰ ਤੇ ਇੱਕ ਮੇਰਾ ਲੋਕਰ ਹੈ, ਆਫੀਸ਼ੀਅਲ ਲੋਕਰ ਸੀਗਾ ਉਹ।
ਹਾਂਜੀ ਭਾਈ, ਦੱਸ ਦਿਓ ਕੀ ਮਾਮਲਾ ਹੈਗਾ ਸਰ।
ਹਾਂ ਸਰ, ਕੀ ਨਾਮ ਕੀ ਆਪਣਾ?
ਮੇਰਾ ਨਾਮ ਮਣੀ ਭਾਜੀ। ਸਵੇਰੇ ਮੈਂ 9:30 ਵਜੇ ਆਇਆ। ਮੈਂ ਆ ਕੇ ਪਹਿਲਾਂ ਬੂਹੇ ਦੇਖੇ, ਮੈਂ ਕਿਹਾ ਮੈਂ ਤਾਂ ਚਾਬੀ ਤੇ ਮੇਰੇ ਕੋਲ ਆ, ਬੂਹੇ ਕਿਹਨੇ ਖੋਲੇ ਆ? ਉਹ ਜਿੰਦਾ ਦੇਖਿਆ ਥੱਲੇ ਡਿੱਗਿਆ ਪਿਆ ਸੀ ਉੱਥੇ ਦਰਵਾਜ਼ੇ ਦੇ ਨਾਲ ਹੀ। ਉੱਪਰ ਮੈਂ ਕੈਮਰਾ ਦੇਖਿਆ, ਕੈਮਰਾ ਟੇਢਾ ਹੋਇਆ ਸਾਰਾ। ਮੈਂ ਅੰਦਰ ਆ ਕੇ ਦੇਖਿਆ, ਚੈੱਕ ਕੀਤਾ ਮੈਂ, ਉਹ ਇਹ ਵਾਲੇ ਰੂਮ ਨੂੰ ਦਫ਼ਤਰ ਵਾਲੇ ਨੂੰ ਜਿੰਦਾ ਲਾ ਕੇ ਜਾਂਦਾ ਉੱਪਰ ਸਾਰਾ ਕੁਝ। ਭਾਈ ਦਾ ਰੂਮ ਟੁੱਟਾ ਪਿਆ ਸੀ। ਪਿੱਛੇ ਜਾ ਕੇ ਦੇਖਿਆ ਦਰਵਾਜ਼ਾ ਖੁੱਲਾ, ਉਹ ਇਨਵੇਟਰ ਹੈ ਨਹੀਂ ਸੀ ਭਾਈ ਦਾ, ਲੋਕਰ ਹੈ ਨਹੀਂ ਸੀ। ਫਿਰ ਸਾਹਮਣੇ ਵਾਲੇ ਮਣੀ ਭਾਈ ਨੂੰ ਫੋਨ ਕੀਤਾ, ਉਹ ਆ ਗਏ ਫਟਾਫਟ। ਉਹਨੇ ਕੈਮਰੇ ਚੈੱਕ ਕੀਤਾ ਤੇ ਦੋ ਮੁੰਡੇ ਸੀ, ਕਾਲੀ ਐਕਟਿਵਾ ਤੇ ਆਏ ਸੀ, ਇੱਧਰੋਂ ਆਏ, ਇੱਧਰ ਹੀ ਗਏ।
ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਭਾਈ ਸਫਾਈਆਂ ਕਰਦਾ ਇੱਥੇ ਜੀ।
ਕਿੰਨੇ ਸਮੇਂ ਤੋਂ ਇੱਥੇ ਕਰ ਰਹੇ ਹੋ ਕੰਮ?
ਮੈਨੂੰ ਭਾਜੀ ਹੋ ਗਏ 6 ਸਾਲ ਹੋ ਗਏ, 6-7 ਸਾਲ।
ਪਹਿਲੇ ਤੁਸੀਂ ਵੇਖਿਆ ਮੌਕੇ ਤੇ?
ਹਾਂਜੀ ਭਾਜੀ।
ਪਹਿਲੇ ਇਨਫੋਰਮੇਸ਼ਨ ਕਿਹਨੂੰ ਦਿੱਤੀ ਤੁਸੀਂ?
ਪਹਿਲਾਂ ਮੈਂ ਮਣੀ ਭਾਜੀ ਨੂੰ, ਉਸ ਤੋਂ ਬਾਅਦ ਜੋਸ਼ ਭਾਜੀ ਨੂੰ ਦਿੱਤੀ ਜੀ।
ਤੇ ਕੀ ਨੁਕਸਾਨ ਆਇਆ, ਤੁਸੀਂ ਦੇਖਿਆ?
ਹਾਂਜੀ ਭਾਜੀ, ਇੱਕ ਭਾਜੀ ਦਾ ਲੋਕਰ ਹੈ ਨਹੀਂ, ਇੱਕ ਇਨਵੇਟਰ।
ਕੀ ਨੁਕਸਾਨ ਆਇਆ?
ਤੇ ਭਾਈ, ਜਿਹੜੇ ਮੁੰਡੇ ਆਏ ਨੇ ਐਕਟਿਵਾ ਤੇ, ਉਹ ਹਿੰਦੂ ਨੇ ਜਾਂ ਸਿੱਖ?
ਭਾਜੀ ਕੁਛ ਨਹੀਂ ਮੈਨੂੰ ਪਤਾ ਹਾਲੇ ਇੱਦਾਂ ਦਾ।
ਦੇਖਣ ਨੂੰ ਮੋਨੇ ਲੱਗਦੇ ਨੇ।
ਨਹੀਂ, ਮੋਨੇ ਆ, ਉਹਦਾ ਮੂੰਹ ਢੱਕੇ ਆ ਭਾਜੀ ਉਹਨਾਂ ਨੇ। ਕਾਲੀ ਐਕਟਿਵਾ ਉਹਨਾਂ ਕੋਲ।
ਪੁਲਿਸ ਨੂੰ ਦੇਤੀ ਸੂਚਨਾ?
ਭਾਜੀ 2 ਘੰਟੇ ਹੋ ਗਏ ਜੀ, ਹਾਲੇ ਤੱਕ ਨਹੀਂ ਪੁਲਿਸ ਆਈ ਜੀ।
ਕੀ ਮਾਮਲਾ ਜੀ, ਪਹੁੰਚੇ ਮੌਕੇ ਤੇ?
ਮਾਮਲਾ ਚੋਰੀ ਦਾ ਸਾਹਮਣੇ ਨਜ਼ਰ ਆ ਰਿਹਾ। ਤੇ ਹਾਂਜੀ, ਇਹ ਮਾਸਟਰ ਸਲੀਮ ਜੀ ਦੇ ਦਫ਼ਤਰ ਹੋਈ ਹੈ।
ਕਿਹਨਾਂ ਦੇ ਹੋਈ ਸਰ ਚੋਰੀ? ਕਿਹਨਾਂ ਦੇ ਹੋਈ ਸਰ? ਹੂੰ
ਕਿਹੜੀ ਜਗ੍ਹਾ ਸਰ?
ਇਹ ਆਬਾਦਪੁਰੇ 6 ਨੰਬਰ ਗਲੀ ਦੇ ਨੇੜੇ।
ਹੂੰ
ਤੇ ਇਹ ਰਾਤ ਤਕਰੀਬਨ 2:15 ਵਜੇ ਦੇ ਦਰਮਿਆਨ ਹੋਈ ਹੈ ਤੇ ਤਕਰੀਬਨ 3 ਕੁ ਵਜੇ ਚੋਰੀ ਕਰਕੇ ਜਿਹੜੇ ਚੋਰ ਬਾਹਰ ਗਏ ਨੇ।
ਹੂੰ ਹੂੰ ਹੂੰ
ਸਰ, ਮੌਕੇ ਦੀ ਸੀਸੀਟੀਵੀ ਦੇਖੀ ਜੀ?
ਸੀਸੀਟੀਵੀ ਮੈਂ ਆਇਆ ਚੈੱਕ ਕਰ ਰਿਹਾ ਤੇ ਹਜੇ ਆਪਣਾ ਵੈਰੀਫਾਈ ਕੀਤਾ ਜਿੰਨਾ ਕੁ ਮੋਟਾ ਮੋਟਾ ਜਿੱਥੇ ਜਿੱਥੇ ਪਾਏ ਨੇ, ਜਿੱਦਾਂ ਭੰਨ ਤੋੜ ਕੀਤੀ ਉਹਨਾਂ ਨੇ।
ਸਰ, ਕੀ ਕੀ ਲੈ ਕੇ ਗਏ ਚੋਰ? ਪਤਾ ਲੱਗਾ ਕੁਛ?
ਹਾਂਜੀ, ਇੱਕ ਲੋਕਰ ਤੇ ਇਨਵਰਟਰ ਵਗੈਰਾ ਲੈ ਕੇ ਗਏ ਨੇ।
ਕੀ ਕੀ ਲੈ ਕੇ ਗਏ?
ਬਾਕੀ ਪੜਤਾਲ ਕਰ ਰਹੇ ਹਾਂ, ਦੇਖ ਰਹੇ ਹਾਂ ਬਾਕੀ ਹੋਰ ਕੋਈ ਸਮਾਨ ਜਾਂ ਕਿੱਦਾਂ।
ਆਪਣਾ ਸਰ ਕੀ ਨਾਮ ਜੀ?
ਮੇਰਾ ਨਾਮ ASA Sukhwant Singh, ਮੈਂ PCR squad ਤੋਂ ਹਾਂ।
ਕਿਹੜੇ ਥਾਣੇ ਸਰ?
ਠੀਕ।
ਠੀਕ ਹੈ, ਧੰਨਵਾਦ ਸਰ, thank you ਜੀ।